ਬਾਈ ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਕਿਸੇ ਬਾਈ ਨੇ ਆਪਦੇ ਟਰੈਕਟਰ ਦੀ ਐਡ ਕਰਾਉਣੀ ਆ ਤਾਂ ਸਾਡੇ ਨਾਲ ਕਰ ਸਕਦੇ ਹੋ ਸੰਪਰਕ। ਪੂਰਾ ਚੰਗਾ ਟਰੈਕਟਰ ਲੈ ਕੇ ਆਇਆ ਵੀਰੇ, ਸਵਰਾਜ 735 ਟਰੈਕਟਰ ਬਾਈਆਂ ਨੇ ਵੇਚਣਾ ਗਾ। ਕਿੰਨਾ ਮਾਡਲ ਆ, ਕੀ ਗੱਲਬਾਤ ਆ, ਉਹ ਪੁੱਛਾਂਗੇ ਮਾਲਕ ਬਾਈਆਂ ਤੋਂ। ਹੋਰ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਤੇ ਵਧੀਆ ਬਾਈ ਵਧੀਆ।
ਠੀਕ ਠਾਕ, ਵਧੀਆ ਵੀਰੇ।
ਤੇ ਕੀ ਗੱਲਬਾਤ ਆ ਵੀਰੇ ਟਰੈਕਟਰ?
ਇਹ 1998 ਮਾਡਲ ਹੈ ਜੀ।
ਠੀਕ ਆ ਬਾਈ।
ਪੰਜਾਬ ਨੰਬਰ ਹੈ ਵੀਰੇ ਟਰੈਕਟਰ।
ਮਾਰਕਾ ਮੂਰਕਾ?
ਸਾਰਾ 98 ਦਾ ਵੀਰੇ, ਚੈੱਕ ਕਰਾ ਦਿਓ।
ਇੱਥੇ ਵੀ ਦੇਖ ਸਕਦੇ ਹੋ ਬਈ 98 ਦਾ ਮਾਰਕਾ ਤੇ ਆ ਵੀ 98 ਦਾ। ਥੋੜੀ ਜਿਹੀ ਇੱਧਰ ਧੁੱਪ ਪੈਂਦੀ ਆ, ਉਹਦੇ ਕਰਕੇ ਤੁਹਾਨੂੰ ਦੱਬ ਖੜੱਬਾ ਜਾਂ ਭਾਵੇਂ ਦੇਖੇ, ਉਹ ਟਰੈਕਟਰ ਪੂਰਾ ਚੋਟੀ ਦਾ ਹੈ ਨਾ। ਤੇ ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਵੀਰੇ ਚਾਰੇ ਗੁੱਡੀਅਰ ਦੇ ਟਾਇਰ ਨੇ ਟਰੈਕਟਰ ਦੇ। ਮਗਰਲੇ ਟਾਇਰ ਹੈਗੇ ਨੇ ਜੀ 70 80 ਪੈਸੇ ਕਹਿ ਸਕਦੇ ਆ, 75 ਪੈਸੇ ਕਹਿ ਲਓ।
ਠੀਕ ਹੈ।
ਮੂਰਲੇ 60 ਕੁ ਪੈਸੇ ਨੇ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ। ਆ ਮਗਰਾਟ ਮਗਰੂਟ ਡੈਕ ਡੁੱਕ ਟਰੈਕਟਰ ਦੇ ਸਾਰਾ ਚਾਲੂ ਹਾਲਤ ਚ ਹੈਗਾ, ਡੈਕ ਡੁੱਕ ਵਧੀਆ ਲੱਗਿਆ ਹੋਇਆ ਹੈਗਾ। ਇੰਜਨ ਗੇਅਰ ਦਾ ਜਮਾ ਓਕੇ ਹੈਗਾ ਵੀਰੇ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਇੰਜਨ ਗੇਅਰ? ਗੇਅਰ ਵੀ ਖੁੱਲੇ ਨੇ? ਹਾਂ,
ਗੇਅਰ ਸੀਲਡ ਆ ਵੀਰੇ ਹਜੇ ਤੱਕ ਟਰੈਕਟਰ ਦਾ ਵੀਰੇ।
ਠੀਕ ਆ ਬਾਈ, ਠੀਕ ਹੈ।
ਹਾਂਜੀ।
ਤੇ ਰਿਮਾਂ ਰੂਮਾ ਓਕੇ ਹਨਾ?
ਹਾਂ, ਐਨ ਜਮਾ ਪੂਰਾ ਸਾਫ ਟਰੈਕਟਰ ਆ ਵੀਰੇ ਨਾਲ ਦਾ ਜੀ।
ਨਾਲ ਦਾ ਰੰਗ ਰੁੰਗ ਹੈ। ਪਿੱਛੋਂ ਦੇਖਦਾ ਹਾਂ ਬਈ ਕੰਡੀਸ਼ਨ, ਮਰਗਾਟਾ ਮਰਗੂਟ ਵਧੀਆ ਨੇ।
ਪਿੱਛੋਂ ਆ ਦਿਖਾ ਦਿਓ, ਇੰਡੀਕੇਟਰਾਂ ਤੱਕ ਨਾਲ ਦੇ ਨੇ ਟਰੈਕਟਰ ਦੇ ਸਾਰਾ।
ਇੰਡੀਕੇਟਰ ਨਾਲ ਦੇ ਨੇ ਬਾਈ।
ਹਾਂਜੀ ਹਾਂ ਵੀਰੇ।
ਬਾਕੀ ਲਿੰਕਾਂ ਦੇ ਹਨਾ ਦੁਬਾਰੇ ਸਪੋਰਟ ਜੀ।
ਹਾਂ, ਇਹ ਲਾਏ ਹੋਏ ਨੇ ਸਾਈਡ ਤੇ ਸਟੈਪਲਾਈਜ਼ਰ ਜੀ।
ਹਾਂ, ਪਿੱਛੇ ਬੈਟਰੀ ਬਾਕਸ ਧਰਨ ਨੂੰ ਵੀ ਲਾਇਆ ਹੋਇਆ ਬਾਈਆਂ ਦਾ ਸਿਸਟਮ।
ਪਹਿਲਾਂ ਹੀ ਆਉਂਦੀ ਸੀ ਵੀਰੇ ਇਹ ਨਾਲ ਇਹਦੇ, ਬਾਅਦ ਚ ਅੱਗੇ ਕਰੀ ਹੋਈ ਆ ਬੈਟਰੀ ਬਸ।
ਪੂਰਾ ਚੰਗਾ ਟਰੈਕਟਰ ਆ ਬਾਈ, ਦੇਖ ਲਓ ਹਨਾ।
ਸਾਫ ਕੰਡੀਸ਼ਨ ਦਾ, ਚੰਗੀ ਕੰਡੀਸ਼ਨ ਦਾ, ਹਿੱਸੇ ਹੁੱਸੇ ਦਾ ਮਗਰੋਂ ਮੂਹਰੋਂ ਪੂਰਾ ਟਾਈਟ ਫਾਈਟ ਟਰੈਕਟਰ ਆ ਪੂਰਾ ਐਨ।
ਆ ਡੈਕ ਡੁੱਕ ਨਾਲ ਆ ਬਾਈ?
ਨਾਲ ਆ, ਨਾਲ ਆ ਵੀਰੇ ਜਮਾ।
ਛਾਤਰੀ ਵੀ ਵਧੀਆ, ਠੀਕ ਆ ਨਾ। ਬਾਕੀ ਟਰੈਕਟਰ ਲਾਈਨ ਵੀਰੇ ਚਲਾ ਕੇ ਬਾਕੀ ਚੈੱਕ ਕਰਕੇ ਖਰੀਦ ਲਿਓ, ਕੋਈ ਚੱਕਰ ਨਹੀਂ। ਬੜੇ ਬਾਈ ਕਹਿੰਦੇ ਨੇ ਡੀਲਰ ਨੇ ਜੋ ਆ ਹਨਾ, ਆਪਾਂ ਤਾਂ ਆਪ ਕਹਿੰਦੇ ਆ ਬਾਈ ਵੀ
ਕਹਿ ਕੇ ਦਿੰਨੇ ਆ ਵੀਰੇ ਵੀ ਹਾਂ ਡੀਲਰ ਆ, ਆਪਾਂ ਕਿਹੜਾ ਕਿਸੇ ਕੋਲੋਂ ਝੂਠ ਬੋਲਦੇ ਆ। ਜਦੋਂ ਬਾਈਆਂ ਦਾ ਫੋਨ ਆਉਂਦਾ ਪੁੱਛਦੇ ਨੇ, ਆਪਾਂ ਇਹੀ ਗੱਲ ਕਹਿੰਦੇ ਆ ਵੀ ਲਿਆ ਕੇ ਵੇਚਦੇ ਆ ਬਾਈ।
ਹਾਂ, ਸਾਡੀ ਮੰਨ ਕੇ ਚੱਲ ਬਾਈ ਕੋਸ਼ਿਸ਼ ਇਹੀ ਆ ਵੀ ਤੁਹਾਡੇ ਤੱਕ ਸਾਫ਼। ਬੜੇ ਬਾਈ ਕਮੈਂਟ ਹੋਈ ਬਾਈ, ਫੇਰ ਕੀ ਹੋਗਾ ਬਾਈ ਡੀਲਰ ਆਇਆ, ਫੇਰ ਕਿੱਡੀ ਕੁ ਗੱਲ ਆ।
ਆਪਾਂ ਤਾਂ ਮੈਸੇਜ ਲਾਉਣਾ ਵੀ ਇੱਥੇ ਚੀਜ਼ ਖੜੀ ਹੈ, ਚੀਜ਼ ਜਿਹਨੇ ਉਹ ਲੈਣੀ ਹੈ ਬਾਈ ਨੇ ਆ ਕੇ ਦੇਖ ਕੇ ਲਿਜਾ ਸਕਦਾ ਕਿ ਨਹੀਂ ਪਸੰਦ ਕਰਕੇ।
ਇਹ ਤਾਂ ਸਹੀ ਗੱਲ ਆ ਯਾਰ, ਇਹ ਤਾਂ ਕੋਈ ਬੜੀ ਵੱਡੀ ਗੱਲ।
ਚੀਜ਼ ਚੰਗੀ ਲੱਗੂਗਾ ਬਾਈ ਲੈ ਕੇ ਜਾਣਗੇ, ਨਹੀਂ ਅਗਲਾ ਕਿ ਨਹੀਂ ਅਗਲੀ ਚੀਜ਼ ਅਗਲੇ ਦੀ।
ਕਈ ਵਾਰ ਚੀਜ਼ ਚੰਗੀ ਡੀਲਰ ਲਵੋਂ ਵੀ ਮਿਲ ਜਾਂਦੀ ਹੈ, ਕਈ ਵਾਰ ਘਰੋਂ ਮਿਲ ਜਾਂਦੀ ਹੈ। ਇਹਦਾ
ਡੀਲਰ ਕਿਹੜਾ ਵੀਰੇ ਘਰੇ ਬਣਾਉਂਦੇ ਨੇ, ਡੀਲਰ ਵੀ ਜ਼ਿਮੀਂਦਾਰ ਦੇ ਘਰੋਂ ਹੀ ਲੈ ਕੇ ਆਉਂਦੇ ਨੇ ਕਿ ਨਹੀਂ।
ਲੋਟ ਆਏ ਦੀ ਗੱਲ ਹੈ ਤਾਂ
ਹਾਂਜੀ ਹਾਂ।
ਆਪਾਂ ਕਿਹੜਾ ਕੋਈ ਬਾਈ ਝੂਠ ਬੋਲਦੇ ਆ ਯਾਰ। ਅਸੀਂ ਤਾਂ ਤੁਹਾਨੂੰ ਸਹੀ ਜਿਹਾ ਦੱਸਣ ਦੀ ਕੋਸ਼ਿਸ਼ ਕਰਦੇ ਆ ਵੀ ਉਰੇ ਆ ਕੇ ਵੀ ਪਤਾ ਲੱਗ ਜੂ ਤਾਂ ਜਿਹੜੀ ਗੱਲ ਹੈਗੀ। ਆ ਖੁੱਲੀਆਂ ਦੇ ਵਿੱਚੋਂ ਵੀ ਦਿਖਾ ਦੇ।
ਵਿੱਚੋਂ ਦੇਖ ਸਕਦੇ ਹੋ ਕੰਡੀਸ਼ਨ ਬਾਈ ਸਾਰੀ। ਜੇ ਕਿਸੇ ਬਾਈ ਨੇ ਲੈਣਾ ਘਰ ਦੀ ਖੇਤੀ ਕੁੱਤੀ ਕਰਨ ਨੂੰ ਪੂਰਾ ਚੰਗਾ ਟਰੈਕਟਰ ਆ, ਮੰਨ ਕੇ ਚੱਲੋ ਜਾ ਕੇ ਰੁਪਈਆ ਲਾਉਣ ਦੀ ਲੋੜ ਵੀ ਨਹੀਂ।
ਰੁਪਈਆ ਨਹੀਂ ਮੰਗਦਾ ਵੀਰੇ।
ਡੈਕ ਡੁੱਕ ਵੀ ਵਧੀਆ ਲੱਗਾ, ਸੀਟ ਸੂਟ ਛਾਤਰੀ ਸੂਤਰੀ, ਟਾਇਰ ਵਧੀਆ ਨੇ ਹਨਾ
ਆਮ ਨਹੀਂ ਵੀਰੇ, ਦੇਖ ਲੈ ਆਪਾਂ ਨੇ ਦੋ ਤਿੰਨ ਟਰੈਕਟਰ ਵੇਚੇ ਨੇ ਇਹਦੇ ਨਾਲ ਦੇ 735 ਦੇ ਟਾਇਰ, ਇੰਨੇ ਟਾਇਰ ਮਿਲਦੇ ਨਹੀਂ ਹੈਗੇ, ਘਸੇ ਟਾਇਰਾਂ ਵਾਲੇ ਮਿਲਦੇ ਨੇ 735। ਟਾਇਰ ਟੂਰ ਚਾਰੇ ਵਧੀਆ ਨੇ ਟਰੈਕਟਰ ਦੇ।
ਸਾਰੀਆਂ ਉਹ ਚੀਜ਼ਾਂ ਮੰਨੇ ਚੱਲ ਓਕੇ ਰਿਪੋਰਟ ਆਗਾ, ਕੋਈ ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ ਤੁਹਾਨੂੰ, ਤੇ ਪੂਰਾ ਚੰਗਾ ਟਰੈਕਟਰ ਆ ਬਾਈ।
ਹਾਂਜੀ ਹਾਂਜੀ ਵੀਰੇ।
ਬਾਕੀ ਤੁਸੀਂ ਆਪ ਦੱਸ ਦਿਓ ਵੀ ਕਿਵੇਂ ਗੱਲਬਾਤ ਆ ਨਾ। ਤੇ ਇੱਧਰ ਆਇਆ ਸਕਦੇ ਨੇ, ਇੱਧਰ ਧੁੱਪ ਜੀ ਪੈਂਦੀ ਹੈ। ਤੇ ਰੇਟ ਕੀ ਹੈ ਬਾਈ ਇਹਦਾ?
ਰੇਟ ਇਹਦਾ 1,65,000 ਹੈ ਵੀਰੇ।
ਅੱਛਾ, ਬਾਕੀ ਮੌਕੇ ਤੇ ਮਾਨਤਾਨ
ਮੌਕੇ ਤੇ ਕਰਦਾ ਵੀਰੇ ਥੋੜਾ ਬਹੁਤਾ, ਜ਼ਿਆਦਾ ਫਰਕ ਨਹੀਂ ਪੈਣਾ ਵੀਡੀਓ 'ਚ, ਰੇਟ ਆਪਾਂ ਸਹੀ ਓ ਦੱਸਦੇ ਹੁੰਦੇ ਹਾਂ ਤਕਰੀਬਨ।
ਬਾਹਲੀ ਵੱਡੀ ਸਾਲ ਦਾ ਤੇ ਕੀ ਫਾਇਦਾ ਬਸ।
ਹਾਂਜੀ ਹਾਂ, ਕਈ ਬੰਦੇ ਆਏ ਆਸ ਵੀ 20,000 ਘੱਟ ਜੂ, 25,000 ਘੱਟ ਜੂ, ਉਹ ਗੱਲ ਨਹੀਂ ਹੋਣੀ ਵੀਰੇ।
ਠੀਕ ਆ, ਚੰਗਾ ਟਰੈਕਟਰ ਆ।
ਹਾਂਜੀ ਹਾਂ, ਹਾਂਜੀ ਹਾਂ ਹਾਂਜੀ।
1,65,000 ਵੀ ਰੇਟ ਆ, ਬਾਕੀ ਮਾੜਾ ਮੋਟਾ ਮੌਕੇ ਤੇ ਰੇਟ ਉੱਤੇ ਥੱਲੇ ਹੋ ਜਾਊਗਾ, ਕੋਈ ਗੱਲ ਨਹੀਂ।
ਹੋ ਜੂਗਾ ਵੀਰੇ। ਹਾਂਜੀ ਹਾਂ।
ਤੇ ਏਰੀਆ ਬਾਈ ਦਾ?
ਏਰੀਆ ਸੁਨਾਮ ਹੈ ਜੀ, ਬਿਸ਼ਨਪੁਰਾ ਪਿੰਡ ਹੈ ਜੀ ਆਪਣਾ।
ਸੁਨਾਮ ਨੇੜੇ ਬਿਸ਼ਨਪੁਰ। ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ।
ਬਾਕੀ ਦੇਖ ਸਕਦੇ ਹੋ ਵੀਰੇ, ਜੇ ਤੁਹਾਡਾ ਕੋਈ ਮਿੱਤਰ ਸਵਰਾਜ 735 ਲੈਣ ਨੂੰ ਕਹਿੰਦਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਜਿਹੜਾ ਬਾਈ ਦਾ ਨੰਬਰ ਹੈ ਨੀਚੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ ਤੇ ਫੋਨ ਮਾਰ ਕੇ ਤੁਸੀਂ ਕੋਈ ਗੱਲ ਪੁੱਛਣੀ ਹੈ ਜਾਂ ਫੋਟੋਆਂ ਮੰਗਾਉਣੀਆਂ ਨੇ ਤੇ ਬਾਈ ਤੋਂ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਬਾਈ ਜੀ।